ਵਾਹਿਗੁਰੂ ਦਾ ਜੋ ਹੁਕਮ ਹੈ।
ਹੋਈ ਹੈ ਉਹਨਾਂ ਦੇ ਬੇਟੇ।
ਬਹੁਤ ਬਹੁਤ ਅਫਸੋਸ ਹੈ,
ਗੁਰਮੀਤ ਸਿੰਘ, ਕਿੱਡੀ ਮਾੜੀ ਗੱਲ ਹੋਈ ਹੈ।
ਬੜਾ ਅਫਸੋਸ ਹੈ ਜੀ।
ਘੇਰਗਰਦੀ ਮੱਚੀ ਆ ਪ੍ਰਧਾਨ ਜੀ ਉੱਥੇ। ਮੈਂ ਐਸਐਸਪੀ ਨੂੰ ਆਖਿਆ, ਇਹ ਅਜੇ ਤੱਕ ਬੋਰਡ ਸੰਸਕਾਰ ਨਹੀਂ ਇਹਨਾਂ ਵਿਚਾਰਿਆਂ ਕੀਤਾ।
ਹੂੰ
ਤੇ ਪਹਿਲੋਂ ਤੇ ਕਾਰਵਾਈ ਨਹੀਂ ਕਰਦੇ, ਇਹਨੇ ਮੈਨੂੰ ਥਿੰਦ ਦਾ ਫੋਨ ਆਇਆ, ਫਿਰ ਕਿਹਾ ਪਰਚਾ ਜਿਹਾ ਤੇ ਕੱਟਤਾ, ਅਰੈਸਟ ਵੀ ਇੱਕ ਕੀਤੀ ਆ, ਉਹ ਮੰਨ ਵੀ ਗਿਆ, ਦੂਜਾ ਦੂਜੇ ਦਾ ਦੱਸਣ ਨਹੀਂ ਡਿਆ ਅਜੇ ਕਿਹੜਾ। ਹੁਣ ਮੈਨੂੰ ਕਹਿੰਦਾ ਅੱਜ ਰਾਤ ਤੱਕ ਕਲੀਅਰ ਕਰ ਦਾਂਗੇ ਕੰਮ।
ਕਿਹੜਾ ਐਸਐਸਪੀ?
ਐਸਐਸਪੀ ਮਨਿੰਦਰ ਸਿੰਘ।
ਅੱਛਾ, ਰੌਲਾ ਸੀ ਕੋਈ ਇਹਦੇ ਨਾਲ?
ਨਹੀਂ, ਕੋਈ ਰੌਲਾ ਨਹੀਂ।
ਫੇਰ ਇਹਨੂੰ ਕੀ
ਛੋਟੀ ਜਿਹੀ ਸਾਹਮਣੇ ਤਾਂ ਗੱਲ ਇਹ ਆਈ ਹੈ ਕਿ ਉਹ ਇੱਥੇ ਗੁਰਦੁਆਰਾ ਸਾਹਿਬ ਬਣਾ ਰਹੇ ਸੀ ਤੇ ਉਹਦੇ ਵਾਸਤੇ ਕਿਤੇ ਪੈਸੇ ਮੰਗੇ ਸੀ ਉਹਨਾਂ ਦੋ ਲੱਖ ਰੁਪਈਆ।
ਕੀ ਨੇ?
ਇਹਦੇ ਕੋਲੋਂ ਇਹ ਬਾਹਰੋਂ ਆਇਆ ਨਾ, ਇਟਲੀ ਸੀਗਾ ਇਹ।
ਆਹੋ, ਇਹ ਮੇਰਾ ਬ੍ਰਦਰ ਬਾਹਰੋਂ ਆਇਆ ਸੀ ਨਾ, ਇੱਥੇ ਇਟਲੀ ਪੱਕਾ ਸੀ।
ਅੱਛਾ, ਰਿਸ਼ਵਤ ਮੰਗੀ ਆ ਬਈ ਅਹ,
ਵੀ ਉਂਝ
ਆਹ
ਗੁਰਦੁਆਰਾ ਪਾਉਣ ਨੂੰ।
ਹੁੰਦਾ ਹੋਣਾ ਵੀ
ਅੱਗੋਂ ਉਹਨੂੰ ਤੁਸੀਂ ਕੁਝ ਵੀ ਨਾਂ ਦੇ ਸਕਦੇ ਹੋ ਵੀ ਭੇਟਾ ਕਹਿ ਲਓ ਜਾਂ ਉਹਨੂੰ ਦਾਨ ਕਹਿ ਲਓ ਜਾਂ ਫਿਰੌਤੀ ਕਹਿ ਲਓ, ਜੋ।
ਹਾਂ ਹਾਂ,
ਇਸ ਤੋਂ ਪਹਿਲਾਂ ਵੀ ਪਰਚਾ ਬੰਬ ਧਮਾਕੇ ਜਿਹੜਾ ਖਤਰੇ ਵਾਲਾ ਬੰਬ ਧਮਾਕਾ ਹੋਇਆ ਸੀ,
ਉਹ ਉਹ ਬੰਬ ਕਾਰਡ ਵਾਲਾ ਪਤਾ ਮੈਨੂੰ। ਉਹਦੇ ਚੋਂ ਅਸਲ 'ਚ ਇਹਦੀ ਦਿਲਵਦੀ ਹੋ ਗਈ ਨਾ ਜਦੋਂ ਉਹਦੇ
ਫਿਰ ਉਹ ਦਿੱਤੇ ਨਹੀਂ ਪੈਸੇ ਤੇ ਇਹਨੂੰ ਇਸ ਗੱਲ ਦਾ ਗੁੱਸਾ ਸੀ,
ਨਹੀਂ, ਹੁਣ
ਪਤਾ ਨਹੀਂ, ਰੱਬ ਹੀ ਜਾਣਦਾ ਜੀ ਇਹ
ਕਿਉਂਕਿ ਆਪਣਾ ਕਿਹੜਾ ਰੌਲਾ ਸੀ ਕੋਈ।
ਨਾ ਕੋਈ ਨਹੀਂ, ਕਿਸੇ ਗੱਲ ਦਾ ਕੋਈ ਰੌਲਾ ਨਹੀਂ, ਕੋਈ ਨਹੀਂ। ਬਲਕਿ ਉਹਨਾਂ ਨਾਲ ਨਹੀਂ, ਸਾਡੇ ਮਤਲਬ ਦਾਦੇ ਪੜਦਾਦੇ ਤੋਂ ਲੈ ਕੇ ਸਾਡਾ ਕਦੀ ਕਿਸੇ ਨਾਲ ਕੋਈ
ਆਹ ਨਾਲ ਤੇ ਘਰ ਆ
ਆਓ ਤੁਸੀਂ ਦਿਖਾਇਆ
ਉਹਦੇ ਪਰਿਵਾਰ ਇਹੋ ਜਿਹਾ ਵੀ ਕਦੀ ਕੋਈ ਮਤਲਬ ਮਤਲਬ ਹੀ ਨਹੀਂ, ਆਪਣੇ ਕੰਮ ਕਾਰ ਵੱਲ ਧਿਆਨ ਨਾਲ।
ਕਿਸੇ ਨਾਲ।
ਕਦੀ ਕਿਸੇ ਨੂੰ ਫਿਟੇ ਮੂੰਹ ਨਹੀਂ ਆਖਿਆ।
ਹੂੰ
ਇਹ ਦੋਨੋਂ ਭਰਾ ਨੇ ਆਰਮੀ 'ਚ ਰਿਟਾਇਰ ਹੋ ਕੇ ਆਏ।
ਸਾਰੇ ਆਪੋ ਆਪਣੀ ਥਾਂ ਨੂੰ। ਮੈਂ ਵੀ ਆਨਰੇਰੀ ਕੈਪਟਨ ਪੈਨਸ਼ਨ ਆਇਆ ਗਿਆ।
ਕਿੰਨੇ ਬੇਟੇ ਸੀ ਤੁਹਾਡੇ?
ਦੋ, ਇੱਕ ਬੇਟੀ ਸੀ, ਦੋ ਬੇਟੇ। ਬੇਟਾ ਇੱਕ ਹੀ ਜਿਹੜਾ ਸੀ ਇਟਲੀ ਸੀ, ਉੱਥੇ ਪੱਕਾ ਸੀ।
ਵਿਆਹਿਆ ਸੀ?
ਹਾਂ ਜੀ, ਬੱਚੇ ਦੋ।
ਵਿਆਹ, ਦੋ ਬੱਚੇ ਆ। ਵਾਈਫ ਉਹਦੀ ਪੁਲਿਸ ਦੇ 'ਚ ਹੈ, ਆਨਸਰ।
ਪੰਜਾਬ ਪੁਲਿਸ।
ਹਾਂਜੀ ਹਾਂਜੀ।
ਅੱਛਾ, ਇਹ ਰੋਜ਼ ਦੀ ਕਹਾਣੀ ਹੈ ਜੀ, ਹਰ ਪਿੰਡ ਦੀ ਕਹਾਣੀ ਹੈ, ਹਰ ਸ਼ਹਿਰ ਦੇ ਟੋਬੇ ਮੋੜ ਦੀ ਕਹਾਣੀ ਹੈ। ਮੈਂ ਤਾਂ ਰੋਜ਼ ਜਾਂਦਾ ਇਸ ਕੰਮ ਤੇ ਹੀ ਹਾਂ।
ਆ ਕੱਲ੍ਹ ਹਾਂ ਟੀਵੀ 'ਚ ਵੇਖਿਆ ਸੀ ਤੁਹਾਨੂੰ ਬੈਠਿਆਂ ਉੱਥੇ,
ਰੋਜ਼ ਹੀ ਹੋਈ ਜਾਂਦਾ ਕਿਤੇ।
ਹਾਂ
ਉਹ ਜਿਹੜਾ ਖਿਡਾਰੀ ਮੁੰਡਾ ਮਾਰਿਆ।
ਮੈਂ ਨਾ ਜੀ ਰੋਜ਼ ਹੀ ਹੋ ਜਾਂਦੀ ਆ, ਬਟਾਲੇ ਹੋਈ ਪਰਸੋਂ ਵਾਰਦਾਤ, ਰੋਜ਼ ਹੀ ਹੋਈ ਜਾਂਦੀ।
ਹਾਂ, ਉਹਦੀ ਮਾਂ ਡੇਢ ਘੰਟਾ ਉਹਦੀ ਮਾਂ ਆਪਦੀ ਢਿੱਡ ਪਿੱਟੀ ਗਈ।
ਹਾਂ।
ਇਹਦੇ ਚਾਲ ਚੱਲ ਪਈ ਆ ਹੁਣ ਵੀ ਇੱਕ ਮਾਰਾਂਗੇ ਤੇ ਮੁੜ ਕੇ ਪੈਸੇ ਵਰਨੇ ਸ਼ੁਰੂ ਹੋ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ, ਉਹ ਮਾਰਨ ਦੀ ਨਾ ਰੇਸ ਚੱਲ ਪਈ।
ਸਾਡੇ ਪੈਸਿਆਂ ਨੂੰ ਹੁਣ ਨਹੀਂ, ਹੁਣ ਰੱਬ ਜਾਣੇ ਕਿਸ ਤਰ੍ਹਾਂ।
ਉਹ ਫਿਰ ਇਹ ਕਹਿੰਦੇ ਵੀ ਵੇਖ ਲਓ ਫਲਾਨਾ ਮਾਰਿਆ ਸੀ, ਹੁਣ ਸਾਨੂੰ ਫਿਰ ਅਗਲਾ ਡਰਦਾ ਪੈਸੇ ਦੇ ਆਉਂਦਾ ਹੈ।
ਇੱਕ ਸਾਰੀ ਮਜਬੂਰੀ ਹੈ ਜੀ ਉਹਨੂੰ ਉਹਨੂੰ ਹੁੰਦਾ ਨਹੀਂ ਨਹੀਂ ਉਹ ਉਹਨੂੰ ਕੀ ਮਤਲਬ ਜੇ ਪਰਿਵਾਰ ਹੁਣ ਹਾਂ ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰਨਾ, ਮੈਨੂੰ ਪਤਾ ਹੁੰਦਾ ਮੈਂ ਵੀ ਇਹੋ ਕਹਿਣਾ ਮਾਣਾ ਬੜੀ ਮਾਰ ਯਾਰ ਛੱਡ ਪਰਾਂ ਕੀ ਲੋੜ ਦੇ ਦੇ।
ਹਾਂਜੀ ਹਾਂ ਹਾਂ ਹਾਂ, ਨਹੀਂ ਸਾਰੇ ਹੀ ਜੀ, ਸਾਰਿਆਂ
ਉਹ ਨਹੀਂ ਉਹਨੇ ਕਰਨੀ ਕੀ।
ਨਹੀਂ, ਪਤਾ ਨਹੀਂ ਕਿਸ ਢੰਗ ਨਾਲ ਉਹਨੇ ਮੰਗੇ ਹੋਣਗੇ ਜੀ।
ਦਾ ਆ।
ਅਗਲਾ ਵੀ ਫਿਰ ਜੇ ਤੇ ਉਂਝ ਕਹਿੰਦਾ ਵੀ ਯਾਰ
ਨਾਲੇ ਵੀ ਭਾਜੀ ਇਟਲੀ ਅਗਲਾ ਵਿਚਾਰਾ ਕੰਮ ਕਰਕੇ ਆਉਂਦਾ, ਹੁਣ ਕਿਸੇ ਕੋਲ ਦਸ ਹਜ਼ਾਰ ਰੁਪਇਆ ਮਦਦ ਕਰਨ ਨੂੰ ਦੋ ਲੱਖ ਨਹੀਂ ਹੈਗਾ, ਤੇਰਾ ਮਤਲਬ ਇਹ ਥੋੜੀ ਗੋਲੀ ਮਾਰ ਦਊ ਕੋਈ।
ਉਹਨੇ ਕੀਮਤ ਉਹਨੇ ਕਿਹੜੇ ਢੰਗ ਨਾਲ ਉਹਦੇ ਕੋਲ ਮੰਗੇ ਆ, ਜੇ ਪਿਆਰ ਨਾਲ ਮੈਨੂੰ ਇਹੋ ਜਿਹਾ ਵੀ ਨਹੀਂ ਸੀ ਉਹ ਜੋ ਦੱਸਦੇ ਸਾਰੇ ਵੀ ਉਹਨੇ ਦੇ ਵੀ ਦੇਣੇ ਸੀ। ਜੇ ਉਂਝ ਕਹਿੰਦਾ ਵੀ ਭਰਾ ਯਾਰ ਤੂੰ, ਪਤਾ ਨਹੀਂ ਉਹਨੇ ਕਿਸ ਢੰਗ ਨਾਲ ਕਿਹਾ, ਉਹ ਵੀ ਅੱਗੋਂ ਕਹਿੰਦਾ ਉਹ ਕੋਈ ਨਹੀਂ ਵੇਖ ਲੈਂਦੇ। ਕਿ ਮੰਗਦੇ ਵੀ ਕੋਈ ਇਹ ਥੋੜਾ ਇਹ ਤੇ ਕਲੇਮ ਐ ਕਰਕੇ ਮੰਗਦੇ ਹੋਵੇ ਜਿਸ ਤਰ੍ਹਾਂ ਸਾਡਾ ਰਾਈਟ ਬਣਦਾ।
ਹਾਂ, ਰੋਬ ਨਾਲ ਮੰਗਦੇ ਆ।
ਰੋਬ ਨਾਲ ਰੋਬ ਨਾਲ ਮੰਗਦੇ ਸੀ, ਰੋਬ ਦੇ
ਹੂੰ
ਮੁੰਡੇ ਹੀ ਯੰਗ ਮੈਨ ਸੀ, ਅਸੀਂ ਤੇ ਆਹਾਂ ਤੇ ਉਹ ਮੁੰਡਾ ਵੇਖਿਆ ਵੀ ਨਹੀਂ, ਹੁਣ ਪਿੰਡ ਦੇ ਹੀ
ਮੰਗਦੇ ਗੱਲ, ਗੋਲੀ ਦਾ ਡਰਾਵਾ ਦੇ ਕੇ।
ਅੱਛਾ, ਪਰ
ਪੜ੍ਹੇ ਤੇ ਉਹ ਬਾਹਰ ਚਲੇ ਗਏ ਤੇ ਅਸੀਂ ਤੇ
ਹਾਂ ਹੂੰ
ਇੱਥੋਂ ਘਰੇ ਆ ਜਾਣਾ, ਘਰੋਂ ਤੇ ਖੇਤਾਂ ਚਲੇ ਜਾਣਾ ਬਸ।
ਵੈਸੇ ਵੀ ਪਿੰਡ 'ਚ ਤਾਂ ਬੜੀ ਮਾੜੀ ਘਟਨਾ ਹੈ ਜੀ।
ਹਾਂਜੀ,
ਬਾਹਰ ਮੁੰਡਿਆਂ ਨਾਲ ਨਹੀਂ ਫਿਰਦੇ ਹੁੰਦੇ ਕਦੀ, ਇਹ ਦੋਵੇਂ ਭਰਾ ਮੁੰਡਿਆਂ ਦੇ ਫਿਰਦੇ ਹੁੰਦੇ, ਕਦੀ ਘੁੰਮੇ ਨਹੀਂ।
ਹੁਣ ਢਾਈ ਢਾਈ
ਅੱਛਾ,
ਹਾਂ,
ਢਾਈ ਮਹੀਨੇ ਹੋ ਗਏ ਆਏ ਨੂੰ,
ਕਹਿੰਦੇ ਡਰਿੰਕ ਨਹੀਂ ਕੋਈ ਕਰਦੇ।
ਨਾ ਕੋਈ ਲਿੰਕ ਨਹੀਂ ਕੋਈ ਕਰਨਾ, ਨਾ ਮੁੰਡਿਆਂ 'ਚ ਬਹਿਣਾ।
ਪੰਦਰਾਂ ਅਗਸਤ ਆਇਆ ਸੀ ਇੱਥੇ ਤੇ ਬਸ ਉਹਦਾ ਕੋਈ
ਉਮਰ ਕਿੰਨੀ ਕੁ ਸੀ?
ਉਹ ਤਕਰੀਬਨ ਇਕਤਾਲੀ ਸਾਲ ਦੀ, ਇਕਤਾਲੀ ਸਾਲ।
ਹੈ ਇਕਤਾਲੀ ਸਾਲ।
ਤੇ ਘਰ ਰਸੋਈ ਬਣਾਇਆ, ਉੱਥੇ ਰਹਿੰਦੇ ਹੁਣ ਕੱਲ੍ਹ ਤੇ ਤਕਰੀਬਨ ਸਾਰਾ ਦਿਨ ਇੱਥੇ ਰਹਿਣਾ, ਦਿਨੇ ਆ ਜਾਣਾ, ਤੇ ਜੇ ਕਈ ਵਾਰ ਸ਼ਾਮ ਨੂੰ ਚੱਲ ਜਾਣਾ, ਕਈ ਵਾਰ ਦੋ ਦਿਨ ਇੱਥੇ ਰਹਿਣਾ, ਕਈ ਵਾਰ ਆ ਜਾਣਾ।
ਹੂੰ
ਤੇ ਹੁਣ ਵੀ ਉੱਦਣ ਵੀ ਇਹੋ ਹੀ ਵੀ ਨਹੀਂ ਆਏ ਜਾਂ ਕਣਕ ਬੀਜਦੇ। ਮੈਂ ਕਿਹਾ ਯਾਰ ਕਣਕ ਬੀਜੀ ਜਾਣੀ ਹੈ ਤੇ ਕਣਕ ਤੇ ਮੈਂ ਉਹਨੇ ਸੁਪਰ ਸੀਡਰ ਵਾਲੇ ਨੇ ਬੀਜ ਜਾਣੀ ਤੇ ਮੈਂ ਤਾਂ ਉੱਥੇ ਖਲੋਣਾ ਹੀ ਆ। ਹੁਣ ਵੀ ਹੁਣ ਜੇ ਫਰਜ਼ ਕੀਤਾ ਹੁਣ ਕੋਈ ਵੀ ਨਹੀਂ ਸੀ ਉੱਥੇ, ਹੁਣ ਵੀ ਤਾਂ ਕਣਕ ਬੀਜਣੀ ਚਾਹੀਦੀ ਆ।
ਹੂੰ ਹਾਂ ਜੀ, ਹਾਂ ਜੀ।
ਉਹਨੂੰ ਉਹਨੂੰ ਕਿਹਾ ਉੱਥੇ ਜਾ ਫਲਾਣੇ ਸਾਹਿਬ ਨਹੀਂ ਨਹੀਂ ਹੁਣ ਹੁਣ ਵੀ ਉੱਥੋਂ ਮੈਂ ਉਹਨੂੰ
ਤਕਦੀਰ ਉਹਦੀ ਇਸ ਤਰ੍ਹਾਂ ਹੀ, ਤਕਦੀਰ ਉਹਦੀ ਹੁਣ ਹੁਣ ਹੀ ਇਸ ਤਰ੍ਹਾਂ ਹੋਣਾ ਸੀ।
ਸਮਾਂ ਸਮਾਂ ਲਿਆਉਣ ਡਿਆ ਹੁਣ ਇੱਥੇ।
ਫੋਨ ਕੀਤਾ ਮੁੰਡੇ ਨੂੰ।
ਹਾਂ, ਸਮਾਂ ਲਿਆ ਕੇ ਤੇ ਉਹਨੂੰ ਵਰਤੇ।
ਆਹ ਨਹੀਂ ਹੁਣ ਹੁਣ ਵੀ ਉੱਥੋਂ ਮੁੰਡੇ ਨੂੰ ਫੋਨ ਕੀਤਾ ਮੈਂ, ਮੈਨੂੰ ਮੈਂ ਕਿਹਾ ਵੀ ਕਹਿੰਦਾ ਵੀ ਸ਼ਾਮ ਨੂੰ ਮੇਰਾ ਵੇਲ ਲੱਗ ਜੂ। ਮੈਂ ਕਿਹਾ ਵੇਲ ਲੱਗ ਜੂ ਤੇ ਇਸ ਤਰ੍ਹਾਂ ਕਰਕੇ ਯਾਰ ਮੈਂ ਕਿਹਾ ਟਰੈਕਟਰ ਦੇ ਹਲਾਂ ਦੇ ਉੱਤੇ ਪਿਆ ਵੀ ਤੇ ਨਾਲ ਉੱਥੇ ਖਾਦ ਪਈ ਤੇ ਉਹ ਹੁਣ ਉਹਨੇ ਮੁੜ ਕੇ ਰਾਜੂ ਨੂੰ ਫੋਨ ਕੀਤਾ ਤੇ ਉਹ ਟਰੈਕਟਰ ਤੇ ਲੈ ਕੇ ਹੁਣ ਵੀ ਤੇ ਸਾਡੇ ਬੀਜਣ ਡਿਆ।
ਹੂੰ ਤਾਂ
ਤੇ ਉਹ ਤੇ ਕਣਕ ਬੀਜਣ ਡਿਆ ਸੀ ਤੇ ਮੈਂ ਉਹਨੂੰ ਕਿਹਾ ਵੀ ਮੈਂ ਕਿਹਾ ਚੱਲ ਤੂੰ ਇਸ ਤਰ੍ਹਾਂ ਕਰ ਮਲਕੀਤ, ਤੂੰ ਜਾ ਜਾ ਕੇ ਨਾਲ ਡੰਗਰ ਡੁੰਗਰ ਚੋਣ ਵਾਲੇ ਆ, ਨਾਲੇ ਮੈਂ ਇੱਥੇ ਰਹਿਣਾ। ਨਹੀਂ ਇਹ ਡੈਡੀ ਤੁਸੀਂ ਸਵੇਰ ਦੇ ਪਹਿਲਾਂ ਤਵੀਆਂ ਫੇਰਨ ਡਿਆ ਸੀ ਮੈਂ। ਨਹੀਂ ਇਹ ਤੁਸੀਂ ਸਵੇਰ ਦੇ ਲੱਗੇ, ਤੁਸੀਂ ਜਾਓ ਤੁਸੀਂ ਰੈਸਟ ਕਰੋ।
ਹੂੰ
ਮੈਂ ਤਾਂ ਬਹਾਨਾ ਬਣਨਾ ਹੈ।
ਮੌਤ ਵਾਜਾਂ ਮਾਰ ਰਹੀ ਸੀ ਨਾ ਜੀ। ਹੁਣ ਹਸਪੀਟਲ 'ਚ ਰੱਖੀ ਹੈ ਡੈੱਡ ਬੋਡੀ ਤੇ ਪੋਸਟਮਾਰਟਮ ਕਰਾ ਲਿਆ?
ਹਾਂਜੀ ਹਾਂ ਹਾਂਜੀ ਕੱਲ੍ਹ ਕਰਾ ਕਰਾ ਕੇ ਤੇ ਕਾਫੀ ਲੇਟ ਹੋ ਗਿਆ ਕੰਮ ਕਰ ਲਓ ਐਤਵਾਰ।
ਕਦੋਂ ਕਰਨਾ ਸੰਸਕਾਰ?
ਉਹਨੇ ਤੇ ਵਿਚਾਰੇ ਉਸੇ ਕਰਕੇ ਹੀ ਠੀਕ
ਜਦੋਂ ਗ੍ਰਿਫਤਾਰੀ ਫੜ ਫੁੜ।
ਆਹ ਨਹੀਂ ਉਹੀ ਤੇ ਇਹੋ ਜਿਹੀ ਗੱਲ ਤੇ
ਇਹਨਾਂ ਨੂੰ ਆਖਿਆ ਤੇ ਇਹੋ ਹੀ ਹੈ ਜੀ ਉਹਨਾਂ
ਹਾਂ,
ਪੁਲਿਸ ਤੋਂ।
ਕੋਸ਼ਿਸ਼ ਕਰਾਂਗੇ ਕੱਲ੍ਹ ਹੋ ਜਾਏ ਤੇ ਇੱਥੇ।
ਤੁਹਾਡੀ ਉਹ
ਬੇਟਾ ਬੇਟਾ ਦੂਜਾ ਵੀ ਬਾਹਰ, ਮੇਰੀ ਹੋ ਗਈ ਹੈ, ਹੋ ਗਈ।
ਹਾਂਜੀ,
ਬੇਟਾ ਦੂਜਾ ਇੱਥੇ ਹੀ ਆ ਕਿ ਬਾਹਰ?
ਨਹੀਂ ਆਇਆ ਵੀ ਕੱਲ
ਉਹ ਵੀ ਬਾਹਰ ਆ?
ਰਾਤੀ ਆਇਆ ਦੁਬਈ।
ਕੱਲ ਕੱਲ ਆਇਆ।
ਅੱਛਾ ਅੱਛਾ।
ਉਹ ਦੁਬਈ, ਉਹ ਵੀ ਆਇਆ।
ਫੜਿਆ ਕੋਈ ਮੁੰਡਾ?
ਮੁੰਡਾ ਫੜਿਆ ਜਿਹੜਾ, ਹਾਂਜੀ।
ਇੱਕ ਤੇ ਫੜਿਆ ਆ,
ਜਿਹੜਾ ਮੇਨ ਬੰਦਾ ਉਹ ਨਹੀਂ ਫੜਿਆ?
ਮੇਨ ਕਲਪਰੇਟ ਜਿਹੜਾ ਉਹ ਫੜਿਆ।
ਦੋ ਦੋ ਜਣੇ ਸੀ ਨਾ।
ਉਹ ਫੜ ਲਿਆ,
ਹੂੰ।
ਹਾਂਜੀ, ਫੜਿਆ।
ਦੂਜਾ ਨਹੀਂ ਫੜਿਆ ਗਿਆ।
ਦੂਜਾ
ਉਹ ਹੁਣ ਉਹ ਐਸ ਐਚ ਓ ਇਹੋ ਮੰਨਿਆ ਨਾ ਕਿ ਮੈਂ ਕਰਦਾ, ਮਤਲਬ ਰਿਮਾਂਡ ਤੇ ਲੈ ਕੇ ਗਿਆ ਹੁਣ ਉਹਨੂੰ। ਰਿਮਾਂਡ ਤੋਂ ਬਾਅਦ ਹੀ ਅਸੀਂ ਕਰ ਸਕਦੇ ਹਾਂ।
ਰਿਮਾਂਡ ਤੋਂ ਬਾਅਦ ਕੀ?
ਅੱਜ ਰਿਮਾਂਡ ਲੈਣਗੇ ਨਾ, ਅਰੈਸਟ ਹੋਈ।
ਹੂੰ ਹੂੰ ਹੂੰ
ਇੰਟਰੋਗੇਸ਼ਨ। ਬੜਾ ਪ੍ਰਧਾਨ ਜੀ ਵੱਡਾ, ਚਲੋ ਜਾਣਾ ਤੇ ਹਰ ਇੱਕ ਨਹੀਂ ਹੈ, ਕੋਈ
ਹਾਂਜੀ,
ਹਾਂਜੀ।
ਜਾਂਦਾ ਬਜ਼ੁਰਗ ਵੀ ਜਾਂਦਾ ਜਦੋਂ ਉਹਦਾ ਵੀ ਦੁੱਖ ਆਉਂਦਾ, ਪਰ ਮਾਂ ਪਿਓ ਦੇ ਹੁੰਦਿਆਂ ਘਰ
ਔਖਾ ਕੰਮ ਹੈ ਜੀ, ਜਵਾਨ ਪੁੱਤ ਚਲੇ ਜਾਣਾ ਜੀ, ਬੰਦੇ ਤੋਂ ਮਰੇ ਨਾਲ ਮਰਿਆ ਨਹੀਂ ਜਾਂਦਾ, ਹੋਰ ਕੋਈ ਚਾਰਾ ਥੋੜੀ ਹੈ।
ਬੜਾ ਔਖਾ।
ਬੜਾ ਧੱਕਾ।
ਨਾਲੇ ਨਾਲੇ ਜਾਂ ਤੇ ਹੋਵੇ ਨਾ ਕੋਈ ਇਹੋ ਜਿਹੀ ਗੱਲ ਹੋਵੇ, ਬਾਤ ਹੋਵੇ, ਕੋਈ ਝਗੜਾ ਹੋਵੇ ਜਾਂ ਕੋਈ ਇਹੋ ਜਿਹੀ ਕੋਈ ਚੱਕਰ ਹੋਵੇ ਜਾਂ ਮੁੰਡੇ ਦੀ ਕੋਈ ਭੈੜ ਹੋਵੇ, ਇਹੋ ਜਿਹੀ ਕੋਈ ਗੱਲ ਹੀ ਨਹੀਂ।
ਕੋਈ ਲੈਣ ਦੇਣ ਹੋਵੇ।
ਬੜਾ ਭਲਾ ਮਾਨਸ ਪਰਿਵਾਰ ਹੈ।
ਹਾਂ,
ਭਲੇ ਮਾਨਸਾਂ ਨਾਲ ਹੀ ਇਹ ਹੁੰਦਾ ਜੀ।
ਸਰੋਂ ਤਾਂ ਸਾਨੂੰ ਸਾਨੂੰ ਤਾਂ ਸਾਡਾ ਪਿੰਡ ਹੀ ਭਲਾ ਮਾਨਸ ਦਾ। ਮੈਂ ਤਾਂ ਬਾਹਰ ਲੋਕਾਂ ਨਾਲ ਜਿੱਦਾਂ ਰਹੀ ਨਾ ਵੀ ਨਾ ਸਾਡੇ ਪਿੰਡ ਚੋਰੀ, ਨਾ ਕੋਈ ਅਮਲੀ, ਨਾ ਕੋਈ ਗੱਲ ਨਹੀਂ, ਬਚਾ ਆ।
ਹੂੰ
ਆਹ ਪਤਾ ਨਹੀਂ ਕਿੱਥੋਂ ਗੱਲ ਨਵੀਂ ਬਣ ਗਈ।
ਨਾਲੇ ਲੜਕੀ ਖੁਦ ਲੱਗੀ ਹੈ ਪੁਲਿਸ 'ਚ। ਬੱਚੇ ਕਿੱਡੇ ਕਿੱਡੇ ਹੈ?
ਬੱਚਾ ਤੇਰਾਂ ਕੁ ਸਾਲ ਦੀ ਲੜਕੀ ਆ।
ਤੇਰਾਂ ਸਾਲ ਦੀ ਗੁੱਡੀ ਹੈ ਤੇ ਸੱਤ ਕੁ ਸਾਲ ਦਾ ਬੱਚਾ ਲੜਕਾ।
ਸਤਿ ਸ਼੍ਰੀ ਅਕਾਲ ਡੀਜੀਪੀ ਸਾਹਿਬ, ਗੁੱਡ ਆਫਟਰਨੂਨ ਜੀ। ਮੈਂ ਨਾ ਜੀ, ਮੈਂ ਤੇ ਸਰਕਾਰੀਆ ਸਾਹਿਬ ਆਏ ਸੀ ਰਾਜਾਸਾਂਸੀ ਤਾਂ ਪਿੰਡ ਧਾਰੀਵਾਲ ਮਰਡਰ ਹੋਇਆ, ਤੁਹਾਨੂੰ ਲੱਗ ਗਿਆ ਨਾ ਪਤਾ ਜੀ?
ਧਾਰੀਵਾਲ ਪਿੰਡ।
ਸਭ ਉਹ ਅਹ, ਪੁਲਿਸ ਹੀ ਲੱਗੀ ਹੋ ਵੈਸੇ ਤਾਂ, ਐਫ ਆਈ ਆਰ ਹੋ ਗਈ ਹੈ ਮੇਰਾ ਖਿਆਲ। ਐਂਡ ਇੱਕ ਬੰਦਾ ਮੇਰੇ ਖਿਆਲ ਰਹਿੰਦਾ ਹੈ ਜਿਹੜਾ ਫੜਨ ਵਾਲਾ, ਅਨਦਰ ਤਾਂ ਇੱਕ ਤਾਂ ਫੜ ਲਿਆ ਹੈ। ਉਹਨੂੰ ਪਲੀਜ਼। ਹਾਂਜੀ, ਠੀਕ ਹੈ, ਪਲੀਜ਼। ਹਾਂਜੀ, ਸੋ ਉਹਨਾਂ ਦੇ ਬਜ਼ੁਰਗਾਂ ਕੋਲੇ ਬੈਠੇ ਸੀ। ਆ ਇੱਕ ਮਿੰਟ, ਸਰਕਾਰੀਆ ਸਾਹਿਬ ਨਾਲ ਵੀ ਗੱਲ ਕਰ ਲਓ ਪਲੀਜ਼।
ਹੈਲੋ, ਹਾਂ, ਸਤਿ ਸ਼੍ਰੀ ਅਕਾਲ ਜੀ। ਅੱਛਾ, ਉਹ ਇਹ ਮੁੰਡਾ ਤੇ ਉਹੀ ਹੀ ਆ ਜੀ ਜਿਹੜਾ ਪਹਿਲੋਂ ਇੱਥੇ ਨਾ ਨਿਰੰਕਾਰੀ ਅ, ਭਵਨ ਤੇ ਬੰਬ ਸੁੱਟਿਆ ਸੀਗਾ ਕੁਝ ਸਮਾਂ ਪਹਿਲੋਂ। ਉਹਦੇ ਚੋਂ ਇਹ ਨਿਕਲ ਨੁਕਲ ਗਿਆ ਮੁੜ ਕੇ, ਪਤਾ ਨਹੀਂ ਕਿਸੇ ਢੰਗ ਨਾਲ, ਪਤਾ ਨਹੀਂ ਜਾਂ ਬਰੀ ਹੋ ਗਿਆ, ਪਹਿਲੋਂ ਬੇਲ ਤੇ ਹੋ ਗਈ ਸੀਗੀ।
ਨਹੀਂ, ਜ਼ਮਾਨਤ, ਜ਼ਮਾਨਤ ਤੇ।
ਤੇ ਉਹ ਬਸ ਫਿਰ ਦਿਲ ਵਧੇ ਹੁੰਦੇ ਆ, ਚੁੱਪ ਚਪੀਤਿਆ ਜਿਹਾ ਰਹਿੰਦਾ ਸੀ ਇੱਥੇ, ਤਾਂ ਸੱਜੇ ਖੱਬੇ ਬਸ ਕਰਤਾ ਕੰਮ ਉਹਨੇ। ਉਹਦੇ ਉਹਦੇ ਨਾਲ ਨਾ ਜਿਹੜਾ ਇੱਕ ਬੰਦਾ ਹੋ ਰਿਹਾ ਨਾ ਜੀ, ਇਹ ਵਿਚਾਰਿਆਂ ਨੇ ਇਹ ਸੰਸਕਾਰ ਵੀ ਨਹੀਂ ਕੀਤਾ। ਹੁਣ ਮਨ 'ਚ ਤੇ ਉਹ ਉਹ- ਉਹ ਦੂਜਾ ਬੰਦਾ ਉਹਨੂੰ ਤੇ ਪਤਾ ਹੀ ਆ ਜਿਹੜਾ, ਇਹ ਤੇ ਪੱਕਾ ਵੀ ਦੋ ਜਣੇ ਸੀਗੇ, ਤੇ ਹੁਣ ਦੂਜੇ ਬੰਦੇ ਨੂੰ ਵੀ ਇਹੋ ਹੀ ਦੱਸੂਗਾ ਤੇ ਤਾਂ ਹੀ ਪਤਾ ਲੱਗੂਗਾ। ਚਲੋ ਚਲੋ ਠੀਕ ਹੈ ਜੀ। ਹਾਂ, ਮੇਰੀ ਹੋਈ ਸੀ ਐਸਐਸਪੀ ਸਾਹਿਬ ਨਾਲ ਵੀ ਵੈਸੇ ਤੇ ਗੱਲ, ਉਹ ਕਹਿੰਦੇ ਤੇ ਇਹੋ ਹੀ ਆ, ਪਰ ਉਹਨਾਂ ਨੂੰ ਕਹੋ ਵੀ ਇਹਨਾਂ ਵਿਚਾਰਿਆਂ ਦਾ ਮਨ ਨਹੀਂ ਕਰਨ ਡਿਆ ਉਹਨਾਂ ਚਿਰ ਸੰਸਕਾਰ ਕਰਨ ਨੂੰ, ਕਿ ਜਿੰਨੇ ਚਿਰ ਹੁਣ ਪਤਾ ਨਹੀਂ।
ਕੀ ਹਾਲ ਹੈ ਜੀ?
ਉਹ ਨਹੀਂ, ਉਹ ਤੇ ਕਰਦੇ ਨਹੀਂ, ਠੀਕ ਹੈ ਜੀ, ਹਾਂਜੀ, ਚਲੋ ਚਲੋ ਠੀਕ, thank you, thank you.
ਠੀਕ ਹੈ, ਕਾਲ ਹੋ ਗਈ।
ਕਹਿੰਦੇ ਤਾਂ ਹੈ ਡੀ ਜੀ ਫੜ ਲੈਨੇ ਜਲਦੀ,
ਉਹਨੇ ਕਰਨ ਕਰਨ
ਉਹ ਕਰਦੇ ਹੀ, ਪਰ ਉਹ ਪੁਲਿਸ ਪਲਸ ਦਾ ਡਰ ਡੁਰ ਹੈ ਨਹੀਂਗਾ ਜਮਾਂ ਹੀ।
ਨੋ ਨੋ
ਪਹਿਲਾਂ ਪੁਲਿਸ ਹੁੰਦਾ ਸੀ ਵਰਦੀ ਵਾਲੇ ਬੰਦੇ ਤੋਂ ਕੰਮ ਦਾ ਹੁੰਦਾ ਸੀ।
ਨਹੀਂ, ਉਹ ਕਹਿਣਾ ਹੀ ਮੈਨੂੰ ਤੇ ਯਾਦ ਹੈਗਾ, ਮੈਂ ਦੱਸਾਂ ਤੇ ਤਾਂ ਸੰਗ ਜੀ ਹੁੰਦੀ ਹੈ ਕਿਹੋ ਜਿਹੀ ਗੱਲ ਤੇ ਉਹ ਪਤਾ ਲੱਗਣਾ ਨਾ, ਉਹ ਨਿੱਕਰ ਪਾ ਕੇ ਹੁੰਦੇ ਹੁੰਦੇ ਸੀ, ਨਿੱਕਰ ਹੁੰਦੀ ਨਾ ਇੱਥੋਂ ਤੱਕ।
ਹਾਂ, ਪੁਰਾਣੇ ਟਾਈਮ ਤੇ ਪੁਲਿਸ ਹਾਂ।
ਹਾਂ
ਤੇ ਉਹ ਕਹਿਣਾ ਵੀ ਪਿੰਡਾਂ 'ਚ ਡੇਅਰੀ ਵਾਲਾ ਆਇਆ, ਪਤਾ ਨਹੀਂ ਕੀ ਪਤਾ ਕੋਈ ਕੀ ਸਿਪਾਹੀ ਆਇਆ ਹੋਣਾ, ਤੇ ਪੂਰੇ ਪਿੰਡ ਦੇ ਵਿੱਚ ਵਕਤ ਪਿਆ ਹੁੰਦਾ ਸੀਗਾ ਕਿ
ਹੂੰ ਹੂੰ
ਹਾਂ ਹਾਂਜੀ ਹਾਂਜੀ, ਹੁਣ ਤਾਂ ਕੋਈ ਡਰ ਕੋਈ ਡਰ ਨਾਂ ਦੀ ਚੀਜ਼ ਨਹੀਂ ਰਹਿ ਗਈ ਜੀ।
ਅੱਜ ਪਿੰਡ ਦੇ ਵਿੱਚ ਸਿਪਾਹੀ ਆਇਆ।
ਡਰ ਹੋਵੇ ਤਾਂ ਫਿਰ ਘੱਟ ਹੀ ਕਰਦੇ ਆ। ਪੁਲਿਸ ਨੂੰ ਤਾਂ ਐਵੇਂ ਟਿੱਕ ਤੋਂ ਡੋਲਾ ਸਮਝਦੇ ਆ।
ਅਸੀਂ ਉੱਥੇ ਤੁਹਾਨੂੰ ਪਤਾ ਹੀ ਆ ਤਰਨਤਾਰਨ ਦੀ ਬਾਈ ਇਲੈਕਸ਼ਨ ਚੱਲਣ ਡਈ ਹੈ ਨਾ,
ਹਾਂਜੀ
ਪ੍ਰਧਾਨ ਹੋਰੀ ਬਾਜ਼ਾਰ 'ਚ ਜਾਂਦੇ, ਅਸੀਂ ਵੀ ਗਏ ਆ। ਅੰਦਰ ਦੁਕਾਨਾਂ ਵਾਲਿਆਂ ਨੂੰ ਕੋਈ ਦੁਕਾਨ ਐਸੀ ਨਹੀਂ ਛੱਡੀ ਜਿੱਥੋਂ ਨਹੀਂ ਮਿਲੀ, ਕੋਈ ਵੀ।
ਹਾਂਜੀ,
ਝਬਾਲ 'ਚ ਵੀ ਇਹੋ ਹਾਲ ਹੈ ਤੇ ਇੱਥੇ, ਔਰ ਲੋਕੀ ਰੋਂਦੇ ਆ ਵੀ ਦੱਸੋ ਜੀ ਅਸੀਂ ਕੀ ਕਰੀਏ।
ਦੁਖੀ ਹੈ ਦੁਨੀਆ।
ਹੂੰ ਸੌਖਾ ਕੰਮ ਹੈ ਯਾਰ,
ਉਹ ਪੁਰਾਣਾ ਟਾਈਮ ਲਿਆਉਂਦੇ ਜਾਂਦੇ, ਅੱਗੇ ਕਿੰਨਾ ਮੁਸ਼ਕਲ ਟਾਈਮ ਸੀ ਆਪਣਾ, ਜੇਲ੍ਹ ਚੋਂ ਨਿਕਲੇ ਆਪਾਂ
ਆ ਨਹੀਂ, ਬੜੀ ਮੁਸ਼ਕਲ ਨਿਕਲਿਆ ਉਹ ਕਾਲਾ ਦੌਰ,
ਤੇ ਫੇਰ ਉਸੇ ਪਾਸੇ ਨੂੰ ਲੈ ਤੁਰੇ।
ਪੰਜਾਬ ਵਿਹਲਾ ਹੋ ਗਿਆ ਉਹਦੇ ਨਾਲ।
ਸਾਡੇ ਕੁੱਕੜਾਂ ਵਾਲੇ ਸਾਰੇ ਦੁਕਾਨਾਂ ਤੋਂ ਇਕੱਠੇ ਕਰਦੇ ਪੈਸੇ।
ਹੈ
ਉਹ ਵਿਚਾਰੇ ਬੋਲਦੇ ਨਹੀਂ ਨਾ।
ਮੈਂ ਕੁੱਕੜਾਂ ਵਾਲੇ ਸਾਡਾ ਅੱਡਾ ਨਿੱਕਾ ਜਿਹਾ, ਉੱਥੋਂ ਗੈਂਗਸਟਰ ਰੋਜ਼ ਦੁਕਾਨਾਂ ਤੋਂ ਪੈਸੇ ਇਕੱਠੇ ਕਰਦੇ।
ਵਿਹਲੇ ਹੈ, ਨਸ਼ੇੜੀ ਹੈ, ਸੌਖਾ ਕੰਮ ਹੈ। ਝੋਨਾ ਦਾ ਵੀ ਯਾਰ ਐ ਬਣ ਜਾਂਦਾ ਰੋਜ਼।
ਸਾਡੇ ਦੋ ਮੁੰਡੇ ਨੇ ਪੰਡਤਾਂ ਦੇ ਨੇ, ਲੇਕਿਨ ਕਰਦੇ ਉਹ ਪੰਡਤਾਂ ਕੋਈ ਬਾਹਮਣਾਂ ਕੋਈ ਬੁਰਾਈ ਕਰਦੇ ਨੇ। ਉਹ ਦੋਵਾਂ ਭਰਾਵਾਂ ਨੂੰ ਮਤਲਬ ਗੋਦਾਮ 'ਚ ਲੈ ਗਏ ਨੇ, ਪੈਸੇ ਵੀ ਲੈਂਦੇ ਸੀ।
ਹੂੰ
ਉਹਦੇ ਮਾਰ ਤੂੰ ਉਹਦੇ ਮੂੰਹ ਤੇ ਚਪੇੜਾਂ ਮਾਰ, ਤੂੰ ਉਹਨੂੰ ਆਖਿਆ ਤੂੰ ਤੂੰ ਉਹਦੇ ਚਪੇੜਾਂ ਮਾਰ, ਵਾਰੀ ਵਾਰੀ ਉਹ ਚਪੇੜਾਂ ਮਰਵਾਈਆਂ ਨੇ, ਨਾਲੇ ਪੈਸੇ ਲੈਂਦੇ ਸੀ।
ਹੂੰ ਠੀਕ ਹੈ ਤੁਹਾਡੀ ਗੱਲ।
ਆ ਥੋੜੇ ਥੋੜੇ ਗੱਲੇ 'ਚ ਪੈਸੇ ਕੱਢ ਕੇ ਲੈ ਗਏ ਤੁਹਾਡੇ ਸਾਹਮਣੇ ਪੁਰਾਣੇ।
ਮੈਂ ਕਹੀ ਆ ਨਾ, ਮੈਂ ਸਾਢੇ ਦਸ ਵਜੇ ਉਹ ਭਰੇ ਬਾਜ਼ਾਰ ਚੋਂ ਜਲੰਧਰ ਸਵਾ ਕਰੋੜ ਦੀ ਤਿੰਨ ਜਣੇ ਤੜਕੇ ਸਫਾਈ ਕਰਦੇ ਸੀ, ਪਿਸਤੌਲ ਤੇ ਨੋਕ ਤੇ ਉਹ ਲੈ ਗਏ ਸੁਨਿਆਰੇ ਤੋਂ।
ਏਦਾਂ ਕਰਦੇ ਆ। ਹਾਂ ਲਾਈ
ਭਰਿਆ ਬਾਜ਼ਾਰ, ਸੰਘਣਾ ਬਾਜ਼ਾਰ, ਤੇ ਕੋਈ ਬੰਦਾ ਬੋਲਿਆ ਨਹੀਂ।
ਇਹ ਤਰ੍ਹਾਂ ਹਾਂ ਬੋਲਿਆ ਨੀਗਾ।
ਅਗਲਾ ਕਹਿੰਦਾ ਸਾਡੇ ਮਾਰਨਗੇ।
ਹੂੰ।
ਕੋਈ ਨਹੀਂ ਬਾਪੂ ਜੀ, ਤੁਹਾਡੇ ਨਾਲ ਹੈ ਜਿੰਨੇ ਜੋਗਰੇ ਹੈ। ਸਾਨੂੰ ਪਤਾ ਲੱਗਿਆ ਸੀ ਉੱਥੇ ਸੀ, ਮੈਨੂੰ ਸਰਕਾਰੀਆ ਸਾਹਿਬ ਕਹਿੰਦੇ ਚੱਲ ਯਾਰ ਚੱਲ ਕੇ ਆਉਣੇ ਆ। ਫਿਰ ਇਹਨਾਂ ਨੇ ਗੱਲ ਕੀਤੀ ਰਾਹ ਚੋਂ, ਤੁਹਾਡੇ ਨਾਲ ਹੈ, ਤੁਹਾਨੂੰ ਲੱਗੇ ਸਾਡੀ ਲੋੜ ਹੈ, ਕਿਉਂਕਿ ਐਵੇਂ ਮੌਤ ਤੇ ਰਾਜਨੀਤੀ ਕਰਦੇ ਤਾਂ ਚੰਗੇ ਨਹੀਂ ਲੱਗਦੇ, ਪਰ ਤੁਹਾਨੂੰ ਸਾਡੀ ਜ਼ਰੂਰਤ ਪਵੇ ਅਸੀਂ ਹਾਜ਼ਰ ਹਾਂ, ਸਾਹਿਬ ਹਾਜ਼ਰ ਹੈ। ਹਾਂ, ਜਦੋਂ ਤੁਸੀਂ ਸੱਦੋਗੇ ਅਸੀਂ ਹਾਜ਼ਰ ਹੋ ਜਾਵਾਂਗੇ। ਤੁਹਾਨੂੰ ਲੱਗੇ ਵੀ ਆਹ ਜ਼ਿਆਦਤੀ ਹੋ ਰਹੀ ਹੈ, ਸਾਨੂੰ ਸੱਦ ਲਿਓ, ਸਮੁੱਚੀ ਪਾਰਟੀ ਤੁਹਾਡੇ ਨਾਲ ਖੜੇਗੀ।
ਇਹ ਆਉਣੇ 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 ਥੋੜੀ ਬਹੁਤੀ।
ਹੋਰ ਬੰਦਾ ਤਾਂ ਮੁੜ ਨਹੀਂ ਆਉਣਾ ਜੀ, ਦੁੱਖ ਦੇ ਸੁੱਖ ਦੇ ਹਾਂ ਦਾ ਨਾਰਾ ਹੈ, ਬੰਦਾ ਬੰਦੇ ਦੀ ਦਾਰੂ ਹੈ ਜੀ, ਪੁੱਤ ਤਾਂ ਮੁੜਨਾ ਨਹੀਂ, ਉਹ ਕਸ਼ਟ ਤਾਂ ਤੁਹਾਨੂੰ ਝੱਲਣਾ ਪੈਣਾ ਹੈ। ਪਰ ਰਲ ਮਿਲ ਕੇ ਲੜਾਈ ਲੜ ਲਈਏ, ਇਹਦਾ ਚਲਾਨ ਚਲੂਨ ਪੇਸ਼ ਹੋ ਜੇ, ਫੜੇ ਜਾਣ, ਸਜ਼ਾ ਹੋ ਜਾਣ ਇਹੋ ਜਿਹੇ ਮਾੜੇ ਆਦਮੀ, ਤੇ ਤੁਹਾਡੇ ਤੇ ਕੋਈ ਅੜਚਨ ਆਵੇ ਤਾਂ ਤੁਸੀਂ ਨਾਲ ਹੈ ਤੁਹਾਡੇ।
ਹਾਂਜੀ।
ਤੇ ਇਹ ਆ ਗਿਆ ਮੇਰੇ ਕੱਲ ਦੇ, ਹਾਂ ਮੇਰੇ ਪ੍ਰੋਗਰਾਮ ਹੈਗੇ ਆ।
ਚਲ ਤੁਸੀਂ ਜਾਣਾ ਹੁਣ ਤੁਹਾਡੇ ਪ੍ਰੋਗਰਾਮ। ਸਿੰਧ ਮੈਨੂੰ ਤੂੰ ਫਿਰ ਮੇਰੇ ਨਾਲ ਰਹੀਂ ਇਨ ਟੱਚ ਹੀ ਹੈਂ।
ਠੀਕ ਹੈ।
ਮੈਂ ਰਾਤ ਨੂੰ ਅਮ, ਕਰ ਲੈਣਾ ਫਿਰ ਇੱਕ ਵਾਰੀ ਉਹਨਾਂ ਨਾਲ ਗੱਲ।
ਠੀਕ
ਜੀਪੀ ਨੇ ਹੁਣ ਪੈਸੇ ਉਹਨੂੰ ਆਪ ਹੀ ਕਰ ਲੈਣੀ ਇੱਕ ਵਾਰੀ।
ਠੀਕ।
ਮੈਨੂੰ ਆਂਦਾ ਸੀ ਕਹੋ ਇਹਨਾਂ ਨੂੰ ਸੰਸਕਾਰ ਕਰ ਦੇਣ। ਮੈਂ ਕਿਹਾ ਵੀ ਉਹਨਾਂ ਦਾ ਮਨ ਹੀ ਨਹੀਂ ਕਰ ਰਿਹਾ ਤੇ ਕੀ ਕਰਨ
ਹੂੰ।
ਨਹੀਂ, ਇੱਕ ਇਹ ਸਾਡੀ ਮਜਬੂਰੀ ਹੈ, ਇਹ ਸਾਡੀ ਖੁਸ਼ੀ ਥੋੜੀ ਹੈ।
ਜਦੋਂ। ਹਾਂ,
ਉਹ ਨਹੀਂ ਨਹੀਂ, ਮੈਂ ਤਾਂ ਅੱਗੇ ਕਹਿਣਾ ਜਿੱਥੇ ਹੁੰਦੀ ਹੈ
ਨਹੀਂ, ਇੱਕ ਸਾਡੀ ਨਹੀਂ ਵਿੱਚ ਸਾਡੀ
ਨਹੀਂ, ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ
ਉਹ ਨਹੀਂ।
ਖੁਸ਼ੀ ਥੋੜੀ ਹੈ।
ਵੈਸੇ ਵੀ ਭਾਜੀ ਹੁਣ ਪੁਲਿਸ ਵੀ ਡਿਫੈਂਡ ਹੋ ਗਈ।
ਹਾਂ ਨਹੀਂ ਕੋਈ।
ਪੁਲਿਸ ਦਾ ਇਹ ਹੁੰਦਾ ਸਰਕਾਰੀਆ ਸਾਹਿਬ ਵੀ ਇੱਕ ਵਾਰੀ ਸਰਕਾਰ ਸੰਸਕਾਰ ਕਰਾ ਕੇ ਮਗਰੋਂ ਲਾਹ ਦਈਏ, ਮੁੜ ਕੇ ਸੰਸਕਾਰ ਹੋ ਜਾਂਦਾ, ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ, ਬੰਦਾ ਢਿੱਲਾ ਹੋ ਜਾਂਦਾ।
ਨਹੀਂ, ਮੁੜ ਕੇ ਜਦੋਂ ਵੀ ਜਾਓ, ਨਹੀਂ ਮੈਂ ਇਹ ਨਹੀਂ ਕਹਿੰਦਾ ਵੀ ਉਹ ਸਾਨੂੰ ਕੁੱਟਦੇ ਆ ਜਾਂ ਨੂੰ ਨਹੀਂ, ਫਿਰ ਉਹਨਾਂ ਨੇ ਕਹਿਣਾ ਜੀ ਤਫਤੀਸ਼ ਚੱਲ ਰਹੀ ਤੇ ਕੀ ਕੀ ਕਹੋਗੇ?
ਨਹੀਂ, ਠੀਕ ਹੈ ਗੱਲ ਤੁਹਾਡੀ, ਜਿੰਨਾ ਤੱਕ ਸੰਸਕਾਰ ਨਹੀਂ ਹੁੰਦਾ ਪੂਰਨ ਪ੍ਰੈਸ਼ਰ ਹੈ।
ਅੱਛਾ, ਜੇ ਉਹਨਾਂ ਨੂੰ ਤੁਸੀਂ ਕਹੋਗੇ ਵੀ ਤੁਸੀਂ ਕੋਈ ਖੜਿਆ ਨਹੀਂ, ਅਸੀਂ ਗਏ ਸੀ ਉਹ ਮਿਲੇ ਨਹੀਂ।
ਚਲੋ ਹੁਣ ਅੱਜ ਤੁਹਾਨੂੰ ਤੋਂ ਨਾ ਕੋਈ ਹੋਈ ਨਾ, ਰਿਮਾਂਡ ਲੈ ਕੇ ਕਰਨਾ, ਅੱਜ ਰਿਮਾਂਡ ਲੈ ਲਿਆ ਤੇ ਆਪੇ ਹੁਣ ਲੱਗ ਜੂ ਤਾਂ ਰਾਤ ਨੂੰ ਪੁੱਛਦੇ ਆ ਨਾ।
ਹਾਂਜੀ। ਰਿਮਾਂਡ ਲੈ ਲਿਆ।
ਚਲੋ ਅਸੀਂ ਨਾਲ ਹੈ, ਤੁਹਾਡਾ ਜੋ ਫੈਸਲਾ ਪਿੰਡ ਦਾ ਹੋਇਆ, ਤੁਹਾਡੇ ਪਰਿਵਾਰ ਦਾ ਹੋਇਆ, ਸਰਕਾਰੀਆ ਸਾਹਿਬ ਨੂੰ ਦੱਸ ਦਿਓ ਜੋ ਸਮੁੱਚੀ ਕਾਂਗਰਸ ਤੁਹਾਡੇ ਨਾਲ ਹੈ।
ਨਹੀਂ ਨਹੀਂ, ਆਪਣੇ ਨਾਲ ਹੀ ਨੇ ਸਾਰੇ ਉੱਥੇ ਜਦੋਂ ਪਿੰਡੋਂ ਸਾਰੇ ਸਾਥੀ।
ਹਾਂ, ਤੁਹਾਨੂੰ ਮਿਲ ਕੇ ਇਹ ਮਹਿਸੂਸ ਨਹੀਂ ਹੋਊਗਾ ਵੀ ਤੁਹਾਡੇ ਨਾਲ ਨਹੀਂ ਕੋਈ ਖੜਾ, ਪੂਰੀ ਪਾਰਟੀ ਖੜੂਗੀ ਨਾਲ।
ਹੂੰ।
ਚੰਗਾ ਜੀ, ਮਾਲਕ ਦਾ ਭਾਣਾ। ਚੰਗਾ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਜੀ?
ਆਪਣੇ ਭਲਾਈਪੁਰ ਨਾ।
ਵਾਹਿਗੁਰੂ ਦਾ ਜੋ ਹੁਕਮ ਹੈ।
ਹਾਂਜੀ, ਉਹਨਾਂ ਦੇ ਬੇਟੇ
ਬਹੁਤ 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 ਅਫਸੋਸ ਹੈ,
ਗੁਰਮੀਤ ਸਿੰਘ, ਕਿੱਡੀ ਮਾੜੀ ਗੱਲ ਹੋਈ ਹੈ। ਬਹੁਤ ਜ਼ਿਆਦਾ।
ਬੜਾ ਅਫਸੋਸ ਹੈ ਜੀ।
ਘੇਰਗਰਦੀ ਮੱਚੀ ਆ ਪ੍ਰਧਾਨ ਜੀ ਉੱਥੇ। ਮੈਂ ਐਸਐਸਪੀ ਨੂੰ ਆਖਿਆ, ਇਹ ਅਜੇ ਤੱਕ ਬਹੁਤ ਸੰਸਕਾਰ ਨਹੀਂ ਇਹਨਾਂ ਵਿਚਾਰਿਆਂ ਕੀਤਾ।
ਹੂੰ
ਤੇ ਪਹਿਲੋਂ ਤੇ ਕਾਰਵਾਈ ਨਹੀਂ ਕਰਦੇ, ਇਹਨੇ ਮੈਨੂੰ ਸਿੰਧ ਦਾ ਫੋਨ ਆਇਆ, ਫਿਰ ਕਿਹਾ ਪਰਚਾ ਜਿਹਾ ਤੇ ਕੱਟਤਾ, ਅਰੈਸਟ ਵੀ ਇੱਕ ਕੀਤੀ ਆ, ਉਹ ਮੰਨ ਵੀ ਗਿਆ, ਦੂਜਾ ਦੂਜੇ ਦਾ ਦੱਸਣ ਨਹੀਂ ਡਿਆ ਅਜੇ ਕਿਹੜਾ। ਹੁਣ ਮੈਨੂੰ ਕਹਿੰਦਾ ਅੱਜ ਰਾਤ ਤੱਕ ਕਲੀਅਰ ਕਰ ਦਾਂਗੇ ਕੰਮ।
ਕਿਹੜਾ ਐਸਐਸਪੀ?
ਐਸਐਸਪੀ ਮਨਿੰਦਰ ਸਿੰਘ।
ਅੱਛਾ, ਰੌਲਾ ਸੀ ਕੋਈ ਇਹਦੇ ਨਾਲ?
ਨਹੀਂ, ਕੋਈ ਰੌਲਾ ਨਹੀਂ।
ਫੇਰ ਇਹਨੂੰ ਕੀ
ਛੋਟੀ ਜਿਹੀ ਸਾਹਮਣੇ ਤਾਂ ਗੱਲ ਇਹ ਆਈ ਹੈ ਕਿ ਉਹ ਇੱਥੇ ਗੁਰਦੁਆਰਾ ਸਾਹਿਬ ਬਣਾ ਰਹੇ ਸੀ ਤੇ ਉਹਦੇ ਵਾਸਤੇ ਕਿਤੇ ਪੈਸੇ ਮੰਗੇ ਸੀ ਉਹਨਾਂ ਦੋ ਲੱਖ ਰੁਪਈਏ।
ਕੀ ਨੇ?
ਇਹਦੇ ਕੋਲੋਂ ਇਹ ਬਾਹਰੋਂ ਆਇਆ ਨਾ, ਇਟਲੀ ਸੀਗਾ ਇਹ।
ਆਹ ਇਹ ਮੇਰਾ ਬੇਟਾ ਜਿਹੜਾ ਬਾਹਰੋਂ ਆਇਆ ਸੀ ਨਾ, ਇੱਥੇ ਇਟਲੀ ਪੱਕਾ ਸੀ ਉੱਥੇ।
ਅੱਛਾ, ਰਿਸ਼ਵਤ ਮੰਗੀ ਆ ਬਈ ਅਹ, ਗੁਰਦੁਆਰਾ ਪਾਉਣ ਨੂੰ।
ਵੀ ਉਂਝ ਹੁੰਦਾ ਹੋਣਾ ਵੀ
ਅੱਗੋਂ ਉਹਨੂੰ ਤੁਸੀਂ ਕੋਈ ਵੀ ਨਾਂ ਦੇ ਸਕਦੇ ਹੋ ਵੀ ਭੇਟਾ ਕਹਿ ਲਓ ਜਾਂ ਉਹਨੂੰ ਦਾਨ ਕਹਿ ਲਓ ਜਾਂ ਫਰੌਤੀ ਕਹਿ ਲਓ, ਜੋ।
ਹਾਂ ਹਾਂ,
ਇਹ ਤੇ ਪਹਿਲਾਂ ਵੀ ਪਰਚਾ ਬੰਬ ਧਮਾਕੇ ਜਿਹੜਾ
ਰੁਪਈਆ ਦੇ
ਉਹ ਉਹ ਬੰਬ ਕਾਰਡ ਵਾਲਾ ਪਤਾ ਮੈਨੂੰ।
ਬੰਬ ਧਮਾਕਾ ਹੋਇਆ ਸੀ।
ਉਹਦੇ ਚੋਂ ਅਸਲ 'ਚ ਇਹਦੀ ਦਿਲਵਦੀ ਹੋ ਗਈ ਨਾ ਜਦੋਂ
ਫਿਰ ਉਹ ਦਿੱਤੇ ਨਹੀਂ ਪੈਸੇ ਤੇ ਇਹਨੂੰ ਇਸ ਗੱਲ ਦਾ ਗੁੱਸਾ ਸੀ
ਨਹੀਂ, ਹੁਣ ਕਹਿ ਸਕਦੇ ਹਾਂ, ਪਤਾ ਨਹੀਂ ਹੁਣ।
ਪਤਾ ਨਹੀਂ ਰੱਬ ਹੀ ਜਾਣਦਾ ਜੀ ਇਹ ਤੇ ਸੋਚਦਾ
ਕਿਉਂਕਿ ਆਪਣਾ ਕਿਹੜਾ ਰੌਲਾ ਸੀ ਕੋਈ।
ਨਾ ਕੋਈ ਨਹੀਂ, ਕਿਸੇ ਦਾ ਕੋਈ ਰੌਲਾ ਨਹੀਂ, ਕੋਈ ਨਹੀਂ। ਬਲਕਿ ਉਹਨਾਂ ਨਾਲ ਨਹੀਂ, ਸਾਡੇ ਮਤਲਬ ਦਾਦੇ ਪੜਦਾਦੇ ਤੋਂ ਲੈ ਕੇ ਸਾਡਾ ਕਦੀ ਕਿਸੇ ਨਾਲ ਕੋਈ
ਆਹ ਨਾਲ ਤੇ ਘਰ ਆ
ਆਓ ਤੁਸੀਂ ਦਿਖਾਇਆ
ਆਹ ਸਾਹਮਣੇ
ਉਹਦੇ ਪਰਿਵਾਰ ਇਹੋ ਜਿਹਾ ਵੀ ਕਦੀ ਕੋਈ ਮਤਲਬ ਮਤਲਬ ਹੀ ਨਹੀਂ ਆਪਣੇ ਕੰਮ ਕਾਰ ਵੱਲ ਧਿਆਨ।
ਕਿਸੇ ਨਾਲ।
ਕਦੀ ਕਿਸੇ ਨੂੰ ਫਿਟੇ ਨੂੰ ਨਹੀਂ ਆਖਿਆ।
ਹੂੰ
ਇਹ ਦੋਨੋਂ ਭਰਾ ਨੇ ਆਰਮੀ 'ਚ ਰਿਟਾਇਰ ਹੋ ਗਿਆ ਜੀ।
ਸਾਰੇ ਆਪੋ ਆਪਣੀ ਥਾਂ ਤੋਂ। ਮੈਂ ਵੀ ਆਨਰੇਰੀ ਕੈਪਟਨ ਪੈਨਸ਼ਨ ਆਇਆ ਗਿਆ।
ਕਿੰਨੇ ਬੇਟੇ ਸੀ ਤੁਹਾਡੇ?
ਦੋ, ਇੱਕ ਬੇਟੀ ਸੀ, ਦੋ ਬੇਟੇ। ਬੇਟਾ ਇੱਕ ਹੀ ਜਿਹੜਾ ਸੀ ਇਟਲੀ ਸੀ, ਉੱਥੇ ਪੱਕਾ ਸੀ।
ਵਿਆਹਿਆ ਸੀ?
ਹਾਂ ਜੀ, ਬੱਚੇ ਦੋ।
ਵਿਆਹ, ਦੋ ਬੱਚੇ ਆ। ਵਾਈਫ ਉਹਦੀ ਪੁਲਿਸ ਦੇ 'ਚ ਹੈ, ਆਨਸਰ।
ਪੰਜਾਬ ਪੁਲਿਸ।
ਹਾਂਜੀ।
ਹਾਂਜੀ ਹਾਂਜੀ।
ਅੱਛਾ, ਇਹ ਰੋਜ਼ ਦੀ ਕਹਾਣੀ ਹੈ ਜੀ, ਹਰ ਪਿੰਡ ਦੀ ਕਹਾਣੀ ਹੈ, ਹਰ ਸ਼ਹਿਰ ਦੇ ਟੋਬੇ ਮੋੜ ਦੀ ਕਹਾਣੀ ਹੈ। ਮੈਂ ਤਾਂ ਰੋਜ਼ ਜਾਂਦਾ ਇਸ ਕੰਮ ਤੇ ਹੀ ਹਾਂ।
ਆ ਕੱਲ੍ਹ ਹਾਂ ਟੀਵੀ 'ਚ ਵੇਖਿਆ ਸੀ ਤੁਹਾਨੂੰ ਬੈਠਿਆਂ ਉੱਥੇ,
ਆਹ ਰੋਜ਼ ਹੀ ਹੋਈ ਜਾਂਦਾ ਕਿਤੇ।
ਹਾਂ
ਉਹ ਜਿਹੜਾ ਖਿਡਾਰੀ ਮੁੰਡਾ ਮਾਰਿਆ।
ਹਾਂ, ਉਹਦੀ ਮਾਂ
ਮੈਂ ਨਾ ਜੀ ਰੋਜ਼ ਹੀ ਹੋ ਜਾਂਦੀ ਆ, ਬਟਾਲੇ ਹੋਈ ਪਰਸੋਂ ਵਾਰਦਾਤ, ਰੋਜ਼ ਹੀ ਹੋਈ ਜਾਂਦੀ।
ਡੇਢ ਘੰਟਾ ਉਹਦੀ ਮਾਂ ਆਪਦੀ ਢਿੱਡ ਪਿੱਟੀ ਗਈ।
ਹਾਂ।
ਇਹਦੇ ਚਾਲ ਚੱਲ ਪਈ ਆ ਹੁਣ ਵੀ ਇੱਕ ਮਾਰਾਂਗੇ ਤੇ ਮੁੜ ਕੇ ਪੈਸੇ ਵਰਨੇ ਸ਼ੁਰੂ ਹੋ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ, ਉਹ ਮਾਰਨ ਦੀ ਨਾ ਰੇਸ ਚੱਲ ਪਈ।
ਗੱਲ ਤੇ ਐ ਨੂੰ ਹੋਣ ਡਈ ਆ, ਹੁਣ ਰੱਬ ਜਾਣੇ ਕਿੱਦਾਂ।
ਉਹ ਫਿਰ ਇਹ ਕਹਿੰਦੇ ਵੀ ਵੇਖ ਲਓ ਫਲਾਨਾ ਮਾਰਿਆ ਸੀ, ਹੁਣ ਸਾਨੂੰ ਫਿਰ ਅਗਲਾ ਡਰਦਾ ਪੈਸੇ ਦੇ ਆਉਂਦਾ ਹੈ।
ਇੱਕ ਸਾਰੀ ਮਜਬੂਰੀ ਹੈ ਜੀ। ਉਹਨੂੰ ਉਹਨੂੰ ਹੁੰਦਾ ਨਹੀਂ ਨਹੀਂ ਉਹ ਉਹਨੂੰ ਕੀ ਮਤਲਬ ਜੇ ਪਰਿਵਾਰ ਹੁਣ ਹਾਂ ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰਨਾ, ਮੈਨੂੰ ਪਤਾ ਹੁੰਦਾ ਮੈਂ ਵੀ ਇਹੋ ਕਹਿਣਾ ਮਾਣਾ ਬੜੀ ਮਾਰ ਯਾਰ ਛੱਡ ਪਰਾਂ ਕੀ ਲੋੜ ਦੇ ਦੇ।
ਹਾਂਜੀ ਹਾਂ ਹਾਂ ਹਾਂ, ਨਹੀਂ ਸਾਰੇ ਹੀ ਜੀ, ਸਾਰਿਆਂ
ਉਹ ਨਹੀਂ ਉਹਨੇ ਕਰਨੀ ਕੀ।
ਨਹੀਂ, ਪਤਾ ਨਹੀਂ ਕਿਸ ਢੰਗ ਨਾਲ ਉਹਨੇ ਮੰਗੇ ਹੋਣਗੇ ਜੀ।
ਦਾ ਆ।
ਅਗਲਾ ਵੀ ਫਿਰ ਜੇ ਤੇ ਉਂਝ ਕਹਿੰਦਾ ਵੀ ਯਾਰ
ਨਾਲੇ ਵੀ ਭਾਜੀ ਇਟਲੀ ਅਗਲਾ ਵਿਚਾਰਾ ਕੰਮ ਕਰਕੇ ਆਉਂਦਾ, ਹੁਣ ਕਿਸੇ ਕੋਲ ਦਸ ਹਜ਼ਾਰ ਰੁਪਇਆ ਮਦਦ ਕਰਨ ਨੂੰ ਦੋ ਲੱਖ ਨਹੀਂ ਹੈਗਾ, ਤੇਰਾ ਮਤਲਬ ਇਹ ਥੋੜੀ ਗੋਲੀ ਮਾਰ ਦਊ ਕੋਈ।
ਉਹਨੇ ਕੀਤਾ, ਉਹਨੇ ਕਿਹੜੇ ਢੰਗ ਨਾਲ ਉਹਦੇ ਕੋਲ ਮੰਗੇ ਆ ਜੇ ਪਿਆਰ ਨਾਲ। ਮੈਨੂੰ ਇਹੋ ਜਿਹਾ ਵੀ ਨਹੀਂ ਸੀ ਉਹ ਜੋ ਦੱਸਦੇ ਸਾਰੇ ਵੀ ਉਹਨੇ ਦੇ ਵੀ ਦੇਣੇ ਸੀ। ਜੇ ਉਂਝ ਕਹਿੰਦਾ ਵੀ ਭਰਾ ਯਾਰ ਤੂੰ, ਪਤਾ ਨਹੀਂ ਉਹਨੇ ਕਿਸ ਢੰਗ ਨਾਲ ਕਿਹਾ, ਉਹ ਵੀ ਅੱਗੋਂ ਕਹਿੰਦਾ ਉਹ ਕੋਈ ਨਹੀਂ ਵੇਖ ਲੈਂਦੇ। ਕਿ ਮੰਗਦੇ ਵੀ ਕੋਈ ਇਹ ਥੋੜਾ ਇਹ ਤੇ ਕਲੇਮ ਐ ਕਰਕੇ ਮੰਗਦੇ ਹੋਵੇ ਜਿਸ ਤਰ੍ਹਾਂ ਸਾਡਾ ਰਾਈਟ ਬਣਦਾ।
ਹਾਂ, ਰੋਬ ਨਾਲ ਮੰਗਦੇ ਆ।
ਰੋਬ ਨਾਲ ਰੋਬ ਨਾਲ ਮੰਗਦੇ ਸੀ, ਰੋਬ ਦਾ
ਹੂੰ
ਮੁੰਡੇ ਹੀ ਯੰਗ ਮੈਨ ਸੀ, ਅਸੀਂ ਤੇ ਆਹਾਂ ਤੇ ਉਹ ਮੁੰਡਾ ਵੇਖਿਆ ਵੀ ਨਹੀਂ, ਹੁਣ ਪਿੰਡ ਦੇ ਹੀ ਆ।
ਮੰਗਦੇ ਗੱਲ ਗੋਲੀ ਦਾ ਡਰਾਵਾ ਦੇ ਕੇ।
ਉਹ ਪੜ੍ਹੇ ਤੇ ਉਹ
ਅੱਛਾ, ਪਰ
ਹਾਂ, ਹੂੰ,
ਬ- ਬਾਹਰ ਚਲੇ ਗਏ ਤੇ ਅਸੀਂ ਤੇ।
ਇੱਥੋਂ ਘਰੇ ਆ ਜਾਣਾ, ਘਰੋਂ ਤੇ ਖੇਤਾਂ ਚਲੇ ਜਾਣਾ ਬਸ।
ਵੈਸੇ ਵੀ ਪਿੰਡ 'ਚ ਤਾਂ ਬੜੀ ਮਾੜੀ ਘਟਨਾ ਹੈ ਜੀ।
ਹਾਂਜੀ।
ਬਾਹਰ ਮੁੰਡਿਆਂ ਨਾਲ ਨਹੀਂ ਫਿਰਦੇ ਹੁੰਦੇ ਕਦੀ, ਇਹ ਦੋਵੇਂ ਭਰਾ ਮੁੰਡਿਆਂ ਦੇ ਫਿਰਦੇ ਹੁੰਦੇ, ਕਦੀ ਘੁੰਮੇ ਨਹੀਂ।
ਹੁਣ ਢਾਈ ਢਾਈ
ਅੱਛਾ,
ਹਾਂ,
ਢਾਈ ਮਹੀਨੇ ਹੋ ਗਏ ਆਏ ਨੂੰ,
ਕਹਿੰਦੇ ਡਰਿੰਕ ਨਹੀਂ ਕੋਈ ਕਰਦੇ।
ਨਾ ਕੋਈ ਡਰਿੰਕ ਨਹੀਂ ਕੋਈ ਕਰਨਾ, ਨਾ ਮੁੰਡਿਆਂ 'ਚ ਬਹਿਣਾ।
ਪੰਦਰਾਂ ਅਗਸਤ ਆਇਆ ਸੀ ਇੱਥੇ ਤੇ ਬਸ ਉਹਦਾ ਕੋਈ
ਉਮਰ ਕਿੰਨੀ ਕੁ ਸੀ?
ਉਹ ਤਕਰੀਬਨ ਇਕਤਾਲੀ ਸਾਲ ਦੀ, ਇਕਤਾਲੀ ਸਾਲ।
ਹੈ ਇਕਤਾਲੀ ਸਾਲ।
ਤੇ ਘਰ ਰਸੋਈ ਬਣਾਇਆ, ਉੱਥੇ ਰਹਿੰਦੇ ਮਤਲਬ ਘਰ ਤੇ ਤਕਰੀਬਨ ਸਾਰਾ ਦਿਨ ਇੱਥੇ ਰਹਿਣਾ, ਦਿਨੇ ਆ ਜਾਣਾ ਤੇ ਜੇ ਕਈ ਵਾਰ ਸ਼ਾਮ ਨੂੰ ਚਲੇ ਜਾਣਾ, ਕਈ ਵਾਰ ਦੋ ਦਿਨ ਇੱਥੇ ਰਹਿਣਾ, ਕਈ ਵਾਰ ਆ ਜਾਣਾ।
ਹੂੰ
ਤੇ ਹੁਣ ਵੀ ਉੱਦਣ ਵੀ ਇਹੋ ਹੀ ਵੀ ਨਹੀਂ ਆਏ ਜਾਂ ਕਣਕ ਬੀਜਦੇ। ਮੈਂ ਕਿਹਾ ਯਾਰ ਕਣਕ ਬੀਜੀ ਜਾਣੀ ਹੈ ਤੇ ਕਣਕ ਤੋਂ ਮੈਂ ਉਹਨੇ ਸਫਰ ਸੀਡਰ ਵਾਲੇ ਨੇ ਬੀਜ ਜਾਣੀ ਤੇ ਮੈਂ ਤਾਂ ਉੱਥੇ ਖਲੋਣਾ ਹੀ ਆ। ਹੁਣ ਵੀ ਹੁਣ ਜੇ ਫਰਜ਼ ਕੀਤਾ ਹੁਣ ਕੋਈ ਵੀ ਨਹੀਂ ਸੀ ਉੱਥੇ, ਹੁਣ ਵੀ ਤਾਂ ਕਣਕ ਬੀਜਣੀ ਰਹੇ।
ਹੂੰ ਹਾਂ ਜੀ, ਹਾਂ ਜੀ।
ਆ ਉਹਨੂੰ ਉਹਨੂੰ ਕਿਹਾ ਉੱਥੇ ਜਾ ਫਲਾਣੇ ਸਾਹਿਬ।
ਤਕਦੀਰ ਉਹਦੀ ਇਸ ਤਰ੍ਹਾਂ ਹੀ, ਤਕਦੀਰ ਉਹਦੀ ਹੋਣੀ ਹੋਣੀ ਇਸ ਤਰ੍ਹਾਂ ਹੋਣਾ ਸੀ।
ਨਹੀਂ ਨਹੀਂ ਹੁਣ ਹੁਣ ਵੀ ਉੱਥੋਂ ਮੈਂ ਉਹਨੂੰ ਫੋਨ ਕੀਤਾ ਮੁੰਡੇ ਨੂੰ।
ਸਮਾਂ ਸਮਾਂ ਲਿਆਉਣ ਡਿਆ ਉਹਨੇ।
ਹਾਂ, ਸਮਾਂ ਲਿਆ ਕੇ ਤੇ ਉਹਨੂੰ ਵਰਤੇ।
ਆਹ ਨਹੀਂ ਹੁਣ ਹੁਣ ਵੀ ਉੱਥੋਂ ਮੁੰਡੇ ਨੂੰ ਫੋਨ ਕੀਤਾ ਮੈਂ ਮੈਨੂੰ ਮੈਂ ਕਿਹਾ ਵੀ ਕਹਿੰਦਾ ਵੀ ਸ਼ਾਮ ਨੂੰ ਮੇਰਾ ਵੇਲ ਲੱਗ ਜੂ। ਮੈਂ ਕਿਹਾ ਵੇਲ ਲੱਗ ਜੂ ਤਾਂ ਇਸ ਤਰ੍ਹਾਂ ਕਰਕੇ ਯਾਰ ਮੈਂ ਕਿਹਾ ਟਰੈਕਟਰ ਦੇ ਹਲਾਂ ਦੇ ਉੱਤੇ ਪਿਆ ਸੀ ਬੀਜ ਤੇ ਨਾਲ ਉੱਥੇ ਖਾਦ ਪਈ ਤੇ ਉਹ ਤੇ ਉਹ ਹੁਣ ਉਹਨੇ ਮੁੜ ਕੇ ਰਾਜੂ ਨੂੰ ਫੋਨ ਕੀਤਾ ਤੇ ਉਹ ਟਰੈਕਟਰ ਤੇ ਲੈ ਕੇ ਹੁਣ ਵੀ ਤੇ ਸਾਡੀ ਬੀਜਣ ਡਿਆ।
ਹੂੰ ਤਾਂ।
ਤੇ ਉਹ ਤੇ ਕਣਕ ਬੀਜਣ ਡਿਆ ਸੀ ਤੇ ਮੈਂ ਉਹਨੂੰ ਕਿਹਾ ਵੀ ਮੈਂ ਕਿਹਾ ਚੱਲ ਤੂੰ ਇਸ ਤਰ੍ਹਾਂ ਕਰ ਮਲਕੀਤ, ਤੂੰ ਜਾ ਜਾ ਕੇ ਨਾਲ ਬੰਦਾ ਤੂੰ ਚੋਣ ਵਾਲੇ ਤੇ ਨਾਲੇ ਮੈਂ ਇੱਥੇ ਰਹਿਣਾ। ਨਹੀਂ ਇਹ ਡੈਡੀ ਤੁਸੀਂ ਸਵੇਰ ਦੇ ਪਹਿਲਾਂ ਤਵੀਆਂ ਫੇਰਨ ਡਿਆ ਸੀ ਮੈਂ। ਨਹੀਂ ਇਹ ਤੁਸੀਂ ਸਵੇਰ ਦੇ ਲੱਗੇ, ਤੁਸੀਂ ਜਾਓ, ਤੁਸੀਂ ਰੈਸਟ ਕਰੋ।
ਹੂੰ
ਮੈਂ ਬਹਾਨਾ ਬਣਨਾ ਹੈ।
ਮੌਤ ਵਾਜਾਂ ਮਾਰ ਰਹੀ ਸੀ ਨਾ ਜੀ। ਹੁਣ ਹਸਪੀਟਲ 'ਚ ਰੱਖੀ ਹੈ ਡੈੱਡ ਬੋਡੀ?
ਹਾਂਜੀ ਹਾਂ।